ਲੈ ਬਈ, ਇੱਕ ਬੇਨਤੀ ਹੈ ਵੀ ਯਾਰ ਆਹ ਵੀਡੀਓ ਨਾ ਮਾਵਾਂ ਭੈਣਾਂ ਤੇ ਜਵਾਕ ਨਾ ਦੇਖਣ। ਗੱਲ ਕਰਦੇ ਆ ਆ ਜਿਹੜਾ ਪਾਸਟਰ ਬਲਜਿੰਦਰ ਸੀਗਾ ਹਨਾ, ਭੈਣ ਚੋਦ ਲੋਕ ਐ ਹਵਾ ਮਾਰਦੇ ਜਦੋਂ ਸਾਡੇ ਵਰਗੇ ਵੀਡੀਓ ਪਾਉਂਦੇ ਸੀ, ਪਤਾ ਕਹਿੰਦੇ ਸੀ ਇਹ ਕਿ ਧਰਮ ਨੂੰ ਬਦਨਾਮ ਕਰਦੇ ਆ। ਹੁਣ ਜਾ ਕੇ ਤੀਵੀਆਂ ਚਦਾਈਆਂ ਉਹਦੇ ਥੱਲੇ ਜਾ ਕੇ, ਹੁਣ ਉਹਨੂੰ ਪੁੱਛੋ ਨਾ ਭੈਣ ਚੋਦੋ ਤੁਸੀਂ ਜਾ ਕੇ ਵੱਡੇ ਅਣਖੀ ਬਣਦੇ ਹੋ, ਹੁਣ ਪੁੱਛੋ ਤੁਹਾਡਾ ਕਿੱਥੇ ਹੈਗਾ ਉਹ। ਉਹਦਾ ਕਹਿੰਦਾ ਮੇਰੇ ਲੱਤ 'ਚ ਰਾੜ ਆ, ਉਹਦੀ ਤੀਵੀਂ ਕਹਿੰਦੀ ਮੇਰੀ ਰੀੜ੍ਹ ਦੀ ਹੱਡੀ, ਉਹਨੇ ਆਪਦੇ ਤੇ ਤਾਂ ਲੋਟ ਨਹੀਂ ਕਰਿਆ। ਭੈਣ ਚੋਦੋ ਤੁਹਾਡਾ ਦੱਸ ਕੀ ਸਵਾਰ ਦੂ ਉਹ। ਫਿਰ ਤੁਸੀਂ ਕਹਿੰਦੇ ਗਾਲਾਂ ਕੱਢਦਾ, ਮੈਂ ਤਾਂ ਹੀ ਕਹਿੰਦਾ ਮਾਵਾਂ ਭੈਣਾਂ ਵੀਡੀਓ ਨਾ ਦੇਖੋ। ਉਹ ਭੈਣ ਚੋਦੋ ਤੁਸੀਂ ਤਾਂ ਸ਼ਰਮ ਨਾਲ ਡੁੱਬ ਕੇ ਮਰ ਜਾਓ ਜਿਹੜੇ ਉੱਥੇ ਜਾ ਜਾ। ਤੇ ਇੱਕ ਮੈਂ ਹੋਰ ਵੀ ਕਹਿਣਾ, ਉਹਦੇ ਤਾਂ ਪਰਚਾ ਹੋਇਆ ਹੀ ਹੋਇਆ, ਜਿਹੜੇ ਬੰਦੇ ਇਸ ਢੋਂਗ 'ਚ ਸ਼ਾਮਲ ਸੀਗੇ, ਜਿਹੜੀਆਂ ਬੁੜੀਆਂ ਜੀਆਂ ਡਿੱਗਦੀਆਂ ਸੀ, ਪ੍ਰਸ਼ਾਸਨ ਨੂੰ ਬੇਨਤੀ ਹੈ ਇਹਨਾਂ ਤੇ ਵੀ ਠੋਕ ਠੋਕ ਪਰਚੇ ਦਰਜ ਹੋਣੇ ਚਾਹੀਦੇ ਆ, ਕਿਉਂਕਿ ਇਹਨਾਂ ਨੇ ਭੈਣ ਚੋਦਾਂ ਨੇ ਸਭ ਤੋਂ ਵੱਧ ਦੋਖੀ ਇਹ ਵੀ ਨੇ, ਕਿਉਂਕਿ ਲੋਕਾਂ ਨੂੰ ਜਿਹੋ ਜਿਹਾ ਕੁਝ ਦਿਖਾਉਂਦੇ ਆ ਨਾ, ਲੋਕ ਉਧਰ ਹੀ ਲੱਗ ਜਾਂਦੇ ਆ। ਇਹ ਗੁਰੂ ਗ੍ਰੰਥ ਸਾਹਿਬ ਵੀ ਨਹੀਂ ਪਤਾ ਕਿਉਂ ਨਹੀਂ ਜਾਂਦੇ ਇੱਧਰ, ਭੈਣ ਚੋਦ ਇਹਨਾਂ ਦੀਆਂ ਤੀਵੀਆਂ ਚਦਾਉਣ ਇੱਧਰ ਇੱਧਰ ਲੈ ਕੇ ਜਾਂਦੇ ਨੇ ਇਹ, ਇੱਧਰ ਤਾਂ ਜਾਂਦੇ ਨੇ ਇਹ। ਤੇ ਤੁਸੀਂ ਗੁਰੂ ਘਰ 'ਚ ਵਗ ਜਾਓ, ਉਧਰ ਤਾਂ ਉੱਥੋਂ ਜਾਇਆ ਨਹੀਂ ਜਾਂਦਾ, ਤੁਸੀਂ ਭੈਣ ਚੋਦੋ ਆ ਜਾ ਕੇ ਉੱਥੇ ਪਾਸਟਰਾਂ ਥੱਲੇ ਦੀਆਂ ਤੀਵੀਆਂ ਪਾਉਂਦੇ ਫਿਰਦੇ ਹੋ। ਉਹ ਸ਼ਰਮ ਕਰ ਲਓ ਭੈਣ ਚੋਦੋ ਲੋਕੋ, ਸਾਰੇ ਨਹੀਂ ਮਾੜੇ ਹੁੰਦੇ। ਚਲੋ ਜਿਹੜੇ ਬੰਦੇ ਜਾ ਜਾ ਉਹਨਾਂ ਬੰਦਿਆਂ ਤੇ ਵੀ ਜਮਾ ਠੋਕਵਾਂ ਪਰਚਾ ਦਰਜ ਹੋਣਾ ਚਾਹੀਦਾ, ਜਿਹੜੇ ਭੈਣ ਚੋਦ ਉੱਥੇ ਆਪਦੀਆਂ ਜਨਾਨੀਆਂ ਲੈ ਕੇ ਜਾਂਦੇ ਸੀ, ਜਿਹੜੇ ਹਵਾ ਜੀ ਕਰਕੇ ਐਂ ਫੁਰਰ ਕਰਕੇ ਮੇਰਾ ਜੀ ਆ ਮੈਂ ਫਲਾਨਾ ਠੀਕ ਹੋ ਗਿਆ, ਮੇਰਾ ਕੈਂਸਰ ਠੀਕ ਹੋ ਗਿਆ, ਮੇਰਾ ਫਲਾਨਾ ਠੀਕ ਹੋ ਗਿਆ। ਜੇ ਭੈਣ ਚੋਦੋ ਜੇ ਇਹ ਐਂ ਠੀਕ ਕਰਦੇ ਹੁੰਦੇ ਫਿਰ ਡਾਕਟਰਾਂ ਨੂੰ ਐਡੇ ਐਡੇ ਹਸਪਤਾਲ ਖੋਲ੍ਹਣ ਦੀ ਕੀ ਲੋੜ ਸੀ? ਫਿਰ ਤਾਂ ਇਕੱਲੇ ਇੱਥੇ ਪਾਸਟਰ ਹੀ ਹਸਪਤਾਲਾਂ 'ਚ ਪਾਸਟਰ ਹੀ ਬਹਾ ਦਿਓ, ਹਸਪਤਾਲਾਂ 'ਚ ਤਾਂ ਲੋੜ ਹੀ ਨਹੀਂ। ਇੱਥੇ ਪਾਸਟਰ ਬਹਿ ਕੇ ਇਲਾਜ ਕਰ ਦਿਆ ਕਰਨਗੇ, ਇਹਨਾਂ ਨੇ ਤਾਂ ਹੱਥ ਹੀ ਲਾਉਣਾ ਐਵੇਂ ਇੰਨੇ ਇੰਨੇ ਲੱਖਾਂ ਰੁਪਈਆ ਲੋਕ ਇਲਾਜਾਂ ਦੇ ਇਲਾਜਾਂ ਤੇ ਲਾਉਂਦੇ ਫਿਰਦੇ ਨੇ। ਯਾਰ ਕੋਈ ਢੋਂਗ ਦੀ ਵੀ ਕੋਈ ਸ਼ਰਮ ਆਉਂਦੀ ਆ, ਅਸੀਂ ਬਾਰ-ਬਾਰ ਉੱਦਾਂ ਦੇ ਪਿੱਟਦੇ ਆਉਂਦੇ ਹਾਂ, ਉਹ ਭੈਣ ਚੋਦੋ ਰਹਿਣ ਦਿਓ ਰਹਿਣ ਦਿਓ, ਇਹਨਾਂ ਦੇ ਮਗਰ ਨਾ ਲੱਗੋ ਨਾ ਲੱਗੋ, ਇਹ ਹੈ ਹੀ ਇਹੋ ਜਿਹੇ ਨੇ। ਫਿਰ ਇਹ ਇੱਕ ਉਹ ਪਾਸਟਰ ਕਹਿੰਦਾ ਅਸੀਂ ਪੰਜਾਬ ਬੰਦ ਕਰ ਦਾਂਗੇ, ਕਿ ਭੈਣ ਚੋਦਾ ਤੇਰੇ ਪਿਓ ਦਾ ਪੰਜਾਬ ਹੈ ਇਹ, ਤੂੰ ਬੰਦ ਕਰ ਦੇਗਾ? ਤੁਹਾਡਾ ਦੱਸੋ ਇਸ ਪੰਜਾਬ ਲਈ ਕੀ ਕੁਰਬਾਨੀਆਂ, ਸਿਵਾਏ ਤੁਸੀਂ ਭੈਣ ਚੋਦੋ ਗੰਦ ਪਾਉਣ ਤੋਂ ਕਰਿਆ ਕੀ ਆ? ਲਗੜਾਂ ਦੋਗਣਾ ਉੱਠ ਕੇ ਫਿਰ ਭੈਣ ਚੋਦੀਆਂ ਕਮੈਂਟ ਕਰਨ ਲੱਗ ਜਾਂਦੀਆਂ ਵੀ ਤੁਸੀਂ ਧਰਮ ਦੇ ਖਿਲਾਫ ਬੋਲਦੇ ਹੋ। ਹੁਣ ਧਰਮ ਵਾਲਿਆਂ ਦੇ ਫੜੋ ਜਾ ਕੇ ਬੈਂਗਣ ਜਾ ਕੇ ਉੱਥੇ ਜੇਲ੍ਹ 'ਚ ਜਾਇਆ ਕਰੋ ਤੁਹਾਡੇ ਪ੍ਰਾਹੁਣੇ ਕੋਲੇ ਹੁਣ ਮਿਲਣ ਨੂੰ ਉੱਥੇ। ਉਹ ਕੋਈ ਸ਼ਰਮ ਮੰਨੋ ਯਾਰ, ਅਣਖੀ ਯੋਧਿਆਂ ਦੀ ਕੌਮ ਯਾਰ ਕਿੱਧਰ ਇਹਨਾਂ ਭੈਣ ਚੋ ਹਵਾ ਜੀ ਮਾਰਿਆ ਕਰੇ, ਲੈ ਸਾਰੇ ਲਿਟਣ ਲੱਗ ਜਾ ਕਰਨ ਵੀ ਭੈਣ ਚੋ ਇਦੂ ਵੱਧ ਬੇਸ਼ਰਮ ਡੁੱਬ ਕੇ ਮਰ ਜਾਓ ਭੈਣ ਚੋਦੋ। ਹੁਣ ਤਾਂ ਤੁਸੀਂ ਕੋਈ ਕਹਿੰਦਾ ਕਰੇ ਕੈਂਸਰ ਠੀਕ ਹੋ ਗਿਆ ਜੀ ਮੇਰਾ, ਉਹ ਐਂ ਹੱਥ ਲਾ ਦਿੰਦੇ ਆ, ਕਹਿੰਦੇ ਬਾਬਾ ਜੀ ਸਾਡੇ ਪਤਾ ਨਹੀਂ ਪਿਤਾ ਜੀ ਕਹਿੰਦੇ, ਭੈਣ ਚੋ ਘਰੇ ਭਾਵੇਂ ਆਪਦੇ ਪਿਓ ਨੂੰ ਪਿਓ ਨਾ ਕਹਿੰਦੇ ਹੁਣ ਉਹਨੂੰ ਉੱਥੇ ਜਾ ਕੇ ਸਾਡਾ ਪਿਓ ਆ ਕਹਿੰਦੇ, ਇਹ ਪਿਤਾ ਜੀ ਆ ਸਾਡਾ। ਐਂ ਭੈਣ ਚੋਦੋ ਸਰਸੇ ਵਾਲੇ ਨੇ ਗੰਦ ਪਾਇਆ, ਐਂ ਆ ਹੋਰ ਤਿੰਨ ਚਾਰ ਜੇਲ੍ਹਾਂ 'ਚ ਬੈਠੇ ਨੇ, ਇਹ ਸਾਰੇ ਢੋਂਗ ਇਸੇ ਕਰਕੇ ਕਰਦੇ ਆ। ਤੇ ਤੂੰ ਬਈ ਆਪਦੇ ਜਵਾਕਾਂ ਨੂੰ ਸਿੱਧੇ ਰਾਹ ਰਹੋ, ਗੁਰੂ ਗ੍ਰੰਥ ਸਾਹਿਬ ਦੇ ਲੜ ਲਾਓ ਤਾਂ ਕਿ ਵਧੀਆ ਚੰਗੇ ਇਨਸਾਨ ਬਣ ਸਕਣ ਹਨਾ, ਚੰਗੇ ਕਾਰਜ ਕਰ ਸਕਣ। ਜੇ ਇਹਨਾਂ ਨੇ ਤਾਂ ਦੇਖੋ ਫਿਰ ਇਹ ਇਹੋ ਜਿਹੀ ਸਿਖਾਉਣੇ ਆ ਗਾਹਾਂ, ਜੇ ਐਂ ਤੋਰੀ ਜਾਓਗੇ ਐ ਨਹੀਂ ਪਤਾ ਫਿਰ ਕੀ ਬਣੂਗਾ ਹਨਾ। ਹਲੇ ਵੀ ਬਾਈ ਬਣੇ ਵੇਲਾ ਹਨਾ, ਸਾਂਭ ਲਓ ਵੇਲਾ, ਸੁਧਰ ਜਾਓ, ਨਹੀਂ ਤਾਂ ਇਹਨਾਂ ਨੇ ਫਿਰ ਤੁਹਾਨੂੰ ਪਤਾ ਹੀ ਆ ਵੀ ਕੀ ਹਾਲਾਤ ਕਰ ਦੇਣੇ ਆ। ਧੰਨਵਾਦ ਜੀ।